ਸਤਿ ਸ਼੍ਰੀ ਅਕਾਲ ਦੋਸਤੋ। ਆਪਣਾ ਨੈਕਸਟ ਪ੍ਰਸ਼ਨ ਹੈ, ਸ਼ਾਹ ਹੁਸੈਨ ਦੇ ਜੀਵਨ ਬਾਰੇ ਜਾਣਕਾਰੀ ਦਿੰਦਿਆਂ ਉਸ ਦੀ ਰਚਨਾ ਬਾਰੇ ਆਪਣੇ ਵਿਚਾਰ ਪ੍ਰਗਟ ਕਰੋ। ਸ਼ਾਹ ਹੁਸੈਨ ਗੁਰੂ ਨਾਨਕ ਕਾਲ ਦਾ ਪ੍ਰਸਿੱਧ ਸੂਫੀ ਕਵੀ ਸੀ। ਉਸ ਦਾ ਜਨਮ ਸ਼ੇਖ ਉਸਮਾਨ ਦੇ ਘਰ ਲਾਹੌਰ ਵਿੱਚ 945, ਮਤਲਬ 1539 ਈਸਵੀ ਦੇ ਹਿਜਰੀ ਵਿੱਚ ਹੋਇਆ ਸੀ। 945 ਤਾਂ ਹਿਜਰੀ ਸੀ ਤੇ 1539 ਈਸਵੀ। ਬਚਪਨ ਵਿੱਚ ਉਸ ਨੂੰ ਮੌਲਵੀ ਅਬੂ ਬਕਰ ਸਾਹਿਬ ਕੋਲ ਪੜ੍ਹਨੇ ਪਾਇਆ ਗਿਆ ਅਤੇ 7 ਵਰ੍ਹਿਆਂ ਦੀ ਉਮਰ ਵਿੱਚ ਹੀ ਉਸਨੇ ਕੁਰਾਨ ਸ਼ਰੀਫ ਯਾਦ ਕਰ ਲਿਆ। ਉਹ ਇੱਕ ਬੜਾ ਵੱਡਾ ਅਜ਼ਮਤੀ ਫਕੀਰ ਸੀ। ਇੱਕ ਸੁੰਦਰ ਬ੍ਰਾਹਮਣ ਲੜਕੇ ਮਾਧੋ ਲਾਲ ਨਾਲ ਪਿਆਰ ਕਰਕੇ ਉਸਨੂੰ ਮਾਧੇ ਲਾਲ ਹੁਸੈਨ ਦੇ ਨਾਂ ਨਾਲ ਪੁਕਾਰਿਆ ਜਾਣ ਲੱਗ ਪਿਆ। ਉਹ ਗੁਰੂ ਅਰਜਨ ਦੇਵ ਜੀ ਦਾ ਸਮਕਾਲੀ ਸੀ। 1599 ਈਸਵੀ ਵਿੱਚ ਉਹ ਚਲਾਣਾ ਕਰ ਗਿਆ। 1539 ਦੇ ਵਿੱਚ ਸ਼ਾਹ ਹੁਸੈਨ ਦਾ ਜਨਮ ਹੋਇਆ ਸੀ ਤੇ 1599 ਈਸਵੀ ਦੇ ਵਿੱਚ ਉਹ ਚਲਾਣਾ ਕਰ ਗਿਆ। ਉਸ ਦਾ ਮਜ਼ਾਰ ਸ਼ਾਲੀਮਾਰ ਬਾਗ ਦੇ ਕੋਲ ਹੈ ਅਤੇ ਉੱਥੇ ਹਰ ਸਾਲ ਉਰਸ ਹੁੰਦਾ ਹੈ। ਉਹ ਨਵੀਨ ਪੰਜਾਬੀ ਵਿੱਚ ਲਿਖਣ ਵਾਲਾ ਪਹਿਲਾ ਸੂਫੀ ਕਵੀ ਸੀ। ਉਸ ਦੀਆਂ ਨਿੱਕੀਆਂ ਤੇ ਭਰਪੂਰ ਭਾਵਪੂਰਨ ਕਾਫੀ ਮਿੱਠੀ ਬੋਲੀ ਵਿੱਚ ਲਿਖਤਾਂ ਮਿਲਦੀਆਂ ਹਨ। ਨੈਕਸਟ, ਭਾਈ ਗੁਰਦਾਸ ਤੋਂ ਪਿੱਛੋਂ ਉਹ ਦੂਜਾ ਕਵੀ ਹੈ ਜਿਸ ਨੇ ਹੀਰ ਰਾਂਝੇ ਦੀ ਪ੍ਰੇਮ ਕਹਾਣੀ ਵੱਲ ਇਸ਼ਾਰਾ ਕੀਤਾ ਹੈ। ਉਹ ਆਪਣੇ ਆਪ ਨੂੰ ਰਾਂਝੇ ਜੋਗੀ ਦੀ ਜੋਗਿਆਣੀ ਮੰਨਦਾ ਹੈ। ਸ਼ਾਹ ਹੁਸੈਨ ਦੀ ਕਵਿਤਾ ਦਾ ਉਚੇਰਾ ਰੋਮਾਂਸ ਉਸ ਦੇ ਤੀਬਰ ਪ੍ਰੇਮ ਵੇਗ ਨੂੰ ਪ੍ਰਗਟ ਕਰਦਾ ਹੈ। ਉਸ ਦੀ ਕਵਿਤਾ ਸਰੋਂਦੀ ਹੈ ਅਤੇ ਗੀਤਾਂ ਵਰਗੀ ਹੌਲੀ ਫੁੱਲ ਹੈ। ਸਾਦਗੀ ਤੇ ਮਿਠਾਸ ਨਾਲ ਖਿਆਲ ਦੀ ਡੂੰਘਾਈ ਨੂੰ ਬੜੀ ਕਲਾਕਾਰੀ ਦੇ ਨਾਲ ਨਿਭਾਇਆ ਗਿਆ ਹੈ। ਦੇਖੋ ਨਮੂਨਾ। ਮਨ ਅਟਕਿਆ ਬੇਪਰਵਾਹ ਦੇ ਨਾਲ, ਉਸ ਦੀਨ ਦੁਨੀ ਦੇ ਸ਼ਾਹ ਦੇ ਨਾਲ, ਕਾਜੀ ਮੁੱਲਾ ਮੱਤੀ ਦੇਂਦੇ, ਖਰੇ ਸਿਆਣੇ ਰਾਹ ਦਸੇਂਦੇ, ਇਸ਼ਕ ਕੀ ਲੱਗੇ ਰਾਹ ਦੇ ਨਾਲ। ਰਿਪੀਟ। ਮਨ ਅਟਕਿਆ ਬੇਪਰਵਾਹ ਦੇ ਨਾਲ, ਉਸ ਦੀਨ ਦੁਨੀ ਦੇ ਸ਼ਾਹ ਦੇ ਨਾਲ, ਕਾਜੀ ਮੁੱਲਾ ਮੱਤੀ ਦੇਂਦੇ, ਖਰੇ ਸਿਆਣੇ ਰਾਹ ਦਸੇਂਦੇ, ਇਸ਼ਕ ਕੀ ਲੱਗੇ ਰਾਹ ਦੇ ਨਾਲ। ਉਸ ਦੀ ਕਵਿਤਾ ਦੀ ਇੱਕ ਇੱਕ ਸਤਰ ਸੂਫੀ ਮੱਤ ਦੇ ਛਾਇਆਵਾਦ ਨੂੰ ਖੋਲ੍ਹਦੀ ਹੈ। ਉਸ ਵਿੱਚ ਪ੍ਰਭੂ ਦੀ ਏਕਤਾ ਵਿੱਚ ਲੀਨ ਹੋਣ ਦੀ ਤੀਬਰ ਇੱਛਾ ਹੈ। ਪੇਂਡੂ ਦ੍ਰਿਸ਼ਾਂ ਨੂੰ ਧਾਰਮਿਕ ਰੰਗਤ ਦਿੱਤੀ ਗਈ ਹੈ, ਜਿਵੇਂ ਹਰਟ, ਤ੍ਰਿੰਜਣ ਆਦਿ। ਦੇਖੋ ਨਮੂਨਾ। ਦਿਨ ਲੱਭੜਾ ਹਰਟ ਨਾ ਗੇਟ ਮੂਈਏ, ਦਿਨ ਲੱਥੜਾ ਹਰਟ ਨਾ ਗੇਟ ਮੂਈਏ, ਇੱਕ ਭਰ ਆਈਏ ਇੱਕ ਭਰ ਚੱਲੀਏ, ਇੱਕ ਨਾ ਲਾਈ ਡੇਰ ਮੂਈਏ। ਉਸ ਦੇ ਵਿਚਾਰਾਂ ਅਨੁਸਾਰ ਚੰਗੇ ਅਮਲ ਮਨੁੱਖ ਦੇ ਜੀਵਨ ਨੂੰ ਸਵਾਰਦੇ ਹਨ। ਅਮਲਾਂ ਤੋਂ ਬਿਨਾਂ ਖੁਆਰੀ ਹੁੰਦੀ ਹੈ। ਹਰ ਚੀਜ਼ ਰੱਬ ਦੇ ਭੈ ਅੰਦਰ ਬੱਝੀ ਹੋਈ ਕੰਮ ਕਰ ਰਹੀ ਹੈ। ਜੇ ਦਿਲ ਦਾ ਵਿਹੜਾ ਕੂੜੇ ਨਾਲ ਭਰ ਜਾਵੇ ਤਾਂ ਬੁਹਾਰੀ ਦੇਣੀ ਠੀਕ ਹੈ। ਜੰਗਲਾਂ ਵਿੱਚ ਘੁੰਮਣ ਨਾਲ ਪ੍ਰੀਤਮ ਨਹੀਂ ਮਿਲਦਾ, ਉਸ ਦੀ ਖੋਜ ਆਪਣੇ ਅੰਦਰ ਕਰਨੀ ਚਾਹੀਦੀ ਹੈ। ਸ਼ਾਹ ਹੁਸੈਨ ਦੀਆਂ ਕਾਫੀਆਂ ਤੀਬਰ ਪਿਆਰ ਤੇ ਵਿਰਾਗ ਨੂੰ ਪੇਸ਼ ਕਰਦੀਆਂ ਹਨ। ਇਹਨਾਂ ਦਾ ਆਲਾਪ ਸਹਿਜ ਸੁਭਾਅ ਹੋਇਆ ਹੈ। ਉਹ ਆਪਣੀ ਜਿੰਦ ਨੂੰ ਮੱਤਾਂ ਦਿੰਦਾ ਨਹੀਂ ਥੱਕਦਾ। ਉਹ ਬੀਤ ਚੁੱਕੇ ਸਮੇਂ ਲਈ ਪਛਤਾਵਾ ਕਰਦਾ ਹੈ ਅਤੇ ਹਮੇਸ਼ਾ ਮੌਤ ਦੇ ਭੈ ਵਿੱਚ ਜਿਉਂਦਾ ਹੈ। ਉਹ ਮਨੁੱਖ ਨੂੰ ਬੰਦਗੀ ਦੀ ਪ੍ਰੇਰਨਾ ਦਿੰਦਾ ਹੈ। ਸ਼ਾਹ ਹੁਸੈਨ ਦੀ ਕਵਿਤਾ ਰਹੱਸਵਾਦੀ ਹੈ। ਉਸਨੇ ਸੁਝਾਵਾਂ ਤੇ ਸੰਕੇਤਾਂ ਨਾਲ ਆਪਣੇ ਭਾਵ ਬਿਆਨ ਕੀਤੇ ਹਨ। ਇੱਕ ਹਨੇਰੀ ਕੋਠੜੀ ਮ੍ਰਿਤ ਵਿਛੰਨੇ, ਕਾਲਿਆ ਹਰਨਾ ਚਰ ਗਿਓ ਸ਼ਾਹ ਹੁਸੈਨ ਦੇ ਬੰਨੇ। ਇੱਕ ਹਨੇਰੀ ਕੋਠੜੀ ਦੂਜਾ ਮ੍ਰਿਤ ਵਿਛੰਨੇ, ਕਾਲਿਆ ਹਰਨਾ ਚਰ ਗਿਓ ਸ਼ਾਹ ਹੁਸੈਨ ਦੇ ਬੰਨੇ। ਇਹਨਾਂ ਸਤਰਾਂ ਵਿੱਚ ਹਨੇਰੀ ਕੋਠੜੀ, ਵਿਛੰਨੇ ਮ੍ਰਿਤ ਤੇ ਕਾਲਾ ਹਰਨ ਕਿਸੇ ਉਚੇਰੇ ਆਤਮਿਕ ਭਾਵ ਨੂੰ ਪ੍ਰਗਟ ਕਰਦੇ ਹਨ। ਇੱਦਾਂ ਹੀ ਕਈ ਸੁੰਦਰ ਤੇ ਸੁਝਾਊ ਸ਼ਬਦ ਚਿੱਤਰ ਵਰਤੇ ਹਨ, ਜੋ ਪਾਠਕ ਦੇ ਮਨ 'ਤੇ ਇੱਕ ਡੂੰਘਾ ਪ੍ਰਭਾਵ ਪਾਉਂਦੇ ਹਨ। ਉਹ ਹਰ ਇੱਕ ਨੂੰ ਨਿਮਰਤਾ ਦਾ ਸਬਕ ਦਿੰਦਾ ਹੈ ਅਤੇ ਆਪਣੇ ਬਾਰੇ ਕਹਿੰਦਾ ਹੈ, ਹੁਸੈਨਾ ਕੈ ਬਾਗੇ ਦੀ ਮੂਲੀ। ਉਸ ਦਾ ਜੀਵਨ ਮਨੋਰਥ ਮਰਨ ਤੋਂ ਅੱਗੇ ਮਰਨਾ ਹੈ। ਆਪਣੇ ਭਾਵਾਂ ਨੂੰ ਪ੍ਰਗਟਾਉਣ ਲਈ ਉਹ ਘਰੋਗੀ ਮਿਸਾਲਾਂ ਲੈਂਦਾ ਹੈ, ਜਿਵੇਂ ਮਹਿੰਦੀ, ਖਾਰਾ, ਸੱਸ, ਨਿਨਾਣ, ਚਰਖਾ, ਮੁੰਨੇ, ਪੰਛੀ, ਸਹੁਰਾ, ਪੇਕਾ, ਦਾਜ, ਛੱਲੀ, ਚਿੱਕੜ, ਹਾਟ, ਕੁੰਡਾ, ਸੋਟਾ, ਮਿਰਚ, ਭੰਗ, ਪੋਸਤ, ਬਾਟੀ, ਖੰਡ, ਚਾਟੀ, ਤਾਣਾ, ਗੌਰ, ਘਰ, ਮਿਲਖ, ਮੰਦਰ, ਛੱਜੇ, ਮਾੜੀ, ਜੰਗਲ ਆਦਿ। ਸ਼ਾਹ ਹੁਸੈਨ ਹਰ ਸਮੇਂ ਸਾਈਂ ਦੇ ਧਿਆਨ ਤੇ ਰਜ਼ਾ ਦੇ ਵਿੱਚ ਰਹਿੰਦਾ ਸੀ। ਉਹ ਕਦੇ-ਕਦੇ ਬਿਰਹੋਂ ਵਿੱਚ ਤੜਪ ਕੇ ਗੀਤ ਗਾਉਂਦਾ ਸੀ। ਉਸ ਨੂੰ ਇਸ ਗੱਲ ਦੀ ਪੂਰੀ ਸੂਝ ਸੀ ਕਿ ਪ੍ਰੇਮ ਦਾ ਪੰਧ ਬਹੁਤ ਵਿਖੜਾ ਹੈ। ਇਸ ਕਰਕੇ ਉਹ ਕਹਿੰਦਾ ਹੈ, ਯਾ ਦਿਲਬਰ ਯਾ ਸਿਰ ਕਰ ਪਿਆਰਾ, ਜਾਂ ਦਿਲਬਰ ਜਾਂ ਸਿਰ ਕਰ ਪਿਆਰਾ। ਸਾਈਂ ਦੀ ਭਾਲ ਵਿੱਚ ਉਹ ਦੁੱਖਾਂ ਦੇ ਲਾਵਣ ਨਾਲ ਸੂਲਾਂ ਦੀ ਰੋਟੀ ਖਾਂਦਾ ਹੈ ਅਤੇ ਬਿਰਹੋਂ ਵਿੱਚ ਆਪਣੇ ਹੱਡ ਬਾਲਣ ਵਾਂਗ ਬਾਲਦਾ ਹੈ। ਪਹਿਲੇ ਉਹ ਆਪੇ ਨੂੰ ਪਛਾਣਨ ਦੀ ਕੋਸ਼ਿਸ਼ ਕਰਦਾ ਹੈ, ਕਿਉਂਕਿ ਇਸ ਤਰ੍ਹਾਂ ਸਾਹਿਬ ਨੂੰ ਮਿਲਣਾ ਆਸਾਨ ਹੋ ਜਾਂਦਾ ਹੈ। ਆਪਣਾ ਆਪ ਪਛਾਣ ਬੰਦੇ, ਜੇ ਤੁਧ ਆਪਣਾ ਆਪ ਪਛਾਤਾ, ਸਾਹਿਬ ਨੂੰ ਮਿਲਣ ਆਸਾਨ ਬੰਦੇ। ਇਸ ਪ੍ਰਕਾਰ ਸ਼ਾਹ ਹੁਸੈਨ ਪੰਜਾਬੀ ਸੂਫੀ ਕਾਵਿ ਧਾਰਾ ਦਾ ਇੱਕ ਮਹੱਤਵਪੂਰਨ ਕਵੀ ਹੈ। ਇਹ ਸੀ ਸ਼ਾਹ ਹੁਸੈਨ ਦੇ ਬਾਰੇ, ਉਹਦੀ ਕਾਵਿ ਰਚਨਾ ਦੇ ਬਾਰੇ ਜਾਣਕਾਰੀ। BA semester 5 ਦੇ ਬੱਚਿਆਂ ਲਈ ਇਹ ਲਾਹੇਵੰਦ ਹੈ। Thank you.